ਲਾ ਯਾਰ।
ਉਹ ਗਾਹਾਂ ਖੜੇ ਨੇ ਅਜੇ, ਫਿਰ ਕਿੱਥੋਂ ਕਿੱਥੋਂ ਲੰਘੋਗੇ?
ਲੰਘਾਂਗੇ ਯਾਰ। ਦੇਖ ਸਕਦੇ ਹੋ ਪੁਲਿਸ ਸਰੇਆਮ ਧੱਕਾ ਕਰ ਰਹੀ ਹੈ। ਪੁਲਿਸ ਵਾਲਾ ਵੀਡੀਓ ਵੀ ਬਣਾ ਰਿਹਾ, ਉਹ ਦੇਖ ਸਕਦੇ ਹੋ ਮੂੰਹ ਢੱਕ ਕੇ। ਓਏ ਕੱਢਦੇ ਯਾਰ ਇੱਧਰ ਦੀ ਆ ਕੰਡਿਆਂ ਕਣੀ ਦੀ।
ਉਹ ਵੀਡੀਓ ਬਣਾ ਲਈ, ਦੂਜੀ ਵੀਡੀਓ ਬਣਾ।
ਬਣੀ ਜਾਂਦਾ, ਲਾਈਵ ਲੱਗਿਆ ਹੋਇਆ ਲਾਈਵ।
ਲਾਈਵ ਕਿਉਂ ਲਾਉਣਾ? ਲਾਈਵ ਕਿਉਂ ਲਾਉਣਾ?
ਚੁੱਪ ਕਰ, ਬੋਲਣਾ। ਦੇਖ ਸਕਦੇ ਹੋ ਪ੍ਰਸ਼ਾਸਨ ਧੱਕਾ ਕਰਦਾ ਹੋਇਆ। ਓਏ ਸੱਦੋ ਬੰਦੇ, ਥੱਲੇ ਤਾਰੋ। ਦੇਖ ਸਕਦੇ ਹੋ ਸਰੇਆਮ ਕਿਵੇਂ ਧੱਕਾ ਕਰ ਰਹੀ ਹੈ ਪੁਲਿਸ। ਬਾਹਰ ਇੱਥੇ ਰੋਕ ਯਾਰ।
ਪੁਲਿਸ ਬਾਈ ਆ ਗਈ ਓਏ।
ਡਰਦੇ ਕਾਹਨੂੰ ਥੱਲੇ?
ਡਰਦੇ ਡਰਦੇ ਨਹੀਂ ਹੈਗੇ। ਬਹਿ ਜਾ ਤੂੰ ਤਾਂ ਯਾਰ, ਪੁਲਿਸ ਕੀ ਕਹਿੰਦੀ ਆ?
ਉਰੀ ਬੰਦ ਕਰ ਦੇ ਯਾਰ, ਬੰਦ ਕਰ ਦੇ ਉਰੀ, ਚਾਬੀ ਕੱਢ ਲਾ, ਉਰੀ ਖੜਾ ਰਹੂ।
ਵਿਚਾਲੇ ਲਾ ਦੇ ਯਾਰ ਮੋੜ ਕੇ, ਮੈਂ ਤਾਂ ਕਹਿਣਾ ਓਏ।
ਹੈਂ, ਆ ਜਾਓ ਥੱਲੇ ਆਓ ਭੈਣ, ਲੋਹ ਨਹੀਂ ਹੁੰਦੇ ਹੈਗੇ।
ਲਗਾ ਦੋ ਯਾਰ।
ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਧੱਕਾ ਕਰ ਰਿਹਾ ਸਰੇਆਮ। ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਕਹਿੰਦੇ ਆ ਦਿੱਲੀ ਨੂੰ ਦਬ ਲਾਂਦਾ।
ਉਹ ਸਾਈਡ ਦੀ ਚੱਕ ਲਓ, ਸਾਈਡ ਦੀ ਗਾ।
ਖਿੱਚਦੇ ਨਾ ਯਾਰ, ਖਿੱਚਦੇ ਖਿੱਚਦੇ ਯਾਰ ਉੱਥੋਂ ਦੀ।
ਆ ਮੋੜ ਤੇ ਆ।
ਐ ਲਾ ਦੇ ਯਾਰ।
ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣ ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਛੱਡ ਕੇ। ਦੇਖ ਸਕਦੇ ਹੋ ਚੰਗੀ ਤਰ੍ਹਾਂ। ਏੜੀ ਦੌਦੇ ਕਿਤੇ ਦੇਖ ਸਕਦੇ ਹੋ, ਦੇਖ ਸਕਦੇ ਹੋ ਬੰਦੇ ਬਾਈ, ਦੇਖ ਸਕਦੇ ਹੋ ਪੁਲਿਸ ਨਹੀਂ ਕੁਝ ਕਰ ਸਕਦੀ। ਹਿੱਕ ਚ ਵੱਜੇ ਪੁਲਿਸ। ਸ਼ੇਅਰ ਕਰ ਦੋ ਵੱਧ ਤੋਂ ਵੱਧ।
ਕੁਛ ਵੀ ਹੋ ਸਕਦਾ ਬਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਵੱਧ ਤੋਂ ਵੱਧ। ਕੋਈ ਨਹੀਂ, ਕੋਈ ਨਹੀਂ, ਹੌਲੀ ਕਰਤਾ, ਹੌਲੀ ਕਰਤਾ। ਇਹ ਪੁਲਿਸ ਪਾਲਸ ਸਾਰੀ ਵਿਕੀ ਹੋਈ ਹੈਗੀ ਪੰਜਾਬ।
ਕੀ ਤੁਸੀਂ ਪਰੇਸ਼ਾਨ ਹੋ? ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਹੋਇਆ ਪਿਆਰ ਵਾਪਸ ਪਾਓ ਚੌਵੀ ਘੰਟੇ ਚ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ 'ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਬਿਮਾਰੀ 'ਚ ਦਵਾ ਨਾ ਲੱਗਣਾ, ਕੀਤਾ ਕਰਾਇਆ ਦਾ ਜੜ ਤੋਂ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪਿਆਰ ਪਾਓ, ਲਾਟਰੀ ਨੰਬਰ ਪਾਓ, ਭਾਵੇਂ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰਨ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। It's my promise. ਸੰਪਰਕ ਕਰੋ।